ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਭਰਾਵੋ, ਜਿਹੜਾ ਆਪਾਂ ਉਪਰਾਲਾ ਨਗਰ ਦੇ ਵਿੱਚੋਂ ਆਪਣੇ ਸੇਵਾਦਾਰ ਵੀਰਾਂ ਨੇ ਪਹਿਲਾਂ ਵੀ ਕੀਤਾ ਸੀ, ਹੜ੍ਹ ਪ੍ਰਭਾਵਿਤ ਇਲਾਕਾ ਜਿੱਦਾਂ ਆਪਣੇ ਸੁਲਤਾਨਪੁਰ ਲੋਧੀ ਹੋ ਗਏ ਆ, ਹਰੀਕੇ ਪੱਤਨ ਦੇ ਲਾਗੇ ਕਾਂਵਾਂ ਵਾਲਾ ਪੱਤਨ ਹੋ ਗਿਆ, ਫਿਰੋਜ਼ਪੁਰ ਏਰੀਆ ਹੋ ਗਿਆ, ਇੱਧਰ ਫਾਜ਼ਿਲਕਾ ਹੋ ਗਿਆ, ਇੱਥੇ ਪਾਣੀ ਜ਼ਿਆਦਾ ਆਇਆ ਸੀਗਾ। ਉਹਦੀ ਖਾਤਰ ਕਿਉਂਕਿ ਆਪਣਾ ਸੇਵਾ ਭਾਵਨਾ ਦਾ ਸਾਰਿਆਂ ਨੂੰ ਮੌਕਾ ਮਿਲਿਆ, ਸਾਰੇ ਨਗਰ ਦੇ ਵਿੱਚੋਂ ਮਾਇਆ ਇਕੱਠੀ ਹੋਈ। ਪਹਿਲਾਂ ਜਿਹੜੇ ਆਪਾਂ ਦੋ ਗੇੜੇ ਲਾਏ ਆ, ਦੋ ਟਰੇਲੇ ਜਾਣੀ ਕਿ ਚਾਰ ਦੇ, ਪਹਿਲਾਂ ਉਹ ਆਪਾਂ ਪਹੁੰਚਦੇ ਕੀਤੇ ਸੀ ਉਸ ਏਰੀਏ ਦੇ ਵਿੱਚ ਜਿੱਥੇ ਲੋੜ ਸੀ ਚਾਰ ਦੀ। ਤੇ ਅੱਜ ਦੋਸਤੋ ਆਹ ਤੀਜਾ ਗੇੜਾ ਹੈ ਨਗਰ ਮੜਾਕ ਦੇ ਵਿੱਚੋਂ। ਇਹਦੇ ਵਿੱਚ ਤੂੜੀ ਦੀ ਸੇਵਾ, ਉਹ ਵੀ ਗੁਪਤ ਦਾਨ ਹੈ, ਇੱਕ ਵੀਰ ਨੇ ਪਾਈ ਆ, ਉਹ ਵੀ ਗੁਪਤ ਦਾਨ ਹੈ। ਬਾਕੀ ਨਗਰ ਦੀ ਜਿਹੜੀ ਸਾਂਝੀ ਮਾਇਆ ਸੀ ਉਹਦੇ ਵਿੱਚੋਂ ਜਿਹੜੇ ਆਪਣੇ ਥੈਲੇ ਖੁਰਾਕ ਦੇ ਆ, ਯਾਨੀ ਕਿ ਉਹ ਆਪਾਂ ਲੈ ਕੇ ਚੱਲੇ ਆ ਅੱਜ ਫੇਰ। ਇਹ ਤੀਜਾ ਗੇੜਾ ਨਗਰ ਮੜਾਕ ਦੇ ਵਿੱਚੋਂ ਆ। ਪਹਿਲਾਂ ਤੁਹਾਨੂੰ ਦੱਸਿਆ ਵੀ ਦੋ ਗੇੜੇ ਆਪਾਂ ਚਾਰ ਦੇ ਟਰੇਲਿਆਂ ਦੇ ਜਿਹੜੇ ਲਾ ਕੇ ਆਂਦੇ ਆ। ਬਾਕੀ ਦੋਸਤੋ ਦਸ ਹਜ਼ਾਰ ਰੁਪਏ ਦੀ ਇੱਕ ਗੁਪਤਦਾਨ ਰਾਸ਼ੀ ਆਈ ਸੀ। ਉਹ ਭਰਾ ਕਹਿੰਦਾ ਵੀ ਮੇਰਾ ਨਾਂ ਤੁਸੀਂ ਗੁਪਤਦਾਨ ਹੀ ਰੱਖਿਓ ਕਿਉਂਕਿ ਮੈਂ ਨਾਂ ਨਹੀਂ ਸ਼ੋਅ ਕਰਨਾ। ਦਸ ਹਜ਼ਾਰ ਰੁਪਏ ਜਿਹੜੀ ਰਾਸ਼ੀ ਆਈ ਸੀ, ਪੰਜ ਹਜ਼ਾਰ ਰੁਪਏ ਜਿਹੜਾ ਨੌਜਵਾਨ ਆਪਣੇ ਨਗਰ ਦੇ, ਪਹਿਲਾਂ ਸਾਰੇ ਨਗਰ ਦਾ ਸਾਂਝਾ ਉਪਰਾਲਾ ਸੀ, ਪੰਜ ਹਜ਼ਾਰ ਉਹ ਬਾਈ ਨੇ ਕਿਹਾ ਵੀ ਉਹਨਾਂ ਨੂੰ ਦੇ ਦਿਓ ਬਾਈ, ਆਪਾਂ ਭੋਲੇ ਨੂੰ ਦੇਤਾ ਪੰਜ ਹਜ਼ਾਰ ਰੁਪਈਆ। ਬਾਕੀ ਸਾਡੇ ਕਿਸਾਨ ਜਥੇਬੰਦੀ ਹੈ, ਇਹਨਾਂ ਨੇ ਬੀਜ ਦੀ ਸੇਵਾ ਇਕੱਠੀ ਕੀਤੀ ਸੀ ਨਗਰ ਦੇ ਵਿੱਚੋਂ ਕਣਕ ਦੀ। ਸਾਰੇ ਨਗਰ ਦਾ ਅਸੀਂ, ਕਿਉਂਕਿ ਇਹਨਾਂ ਨੂੰ ਪੰਜ ਹਜ਼ਾਰ ਰੁਪਈਆ ਇਹਨਾਂ ਨੂੰ ਰਾਸ਼ੀ ਦਿੱਤੀ ਹੈ ਬਾਈ ਸੁਖਮੰਦਰ ਸਿੰਘ ਜੀ ਪ੍ਰਧਾਨ। ਸੋ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ ਕਿਉਂਕਿ ਨਗਰ ਦੇ ਵਿੱਚੋਂ ਜਿਹੜੀ ਪਹਿਲਾਂ ਆਪਾਂ ਹੜ੍ਹ ਪ੍ਰਭਾਵਿਤ ਇਲਾਕੇ ਦੀ ਖਾਤਰ ਸੇਵਾ ਇਕੱਠੀ ਕੀਤੀ ਸੀ, ਉਹਦੇ ਵਿੱਚ ਵੀ ਨਗਰ ਦਾ ਬਹੁਤ ਵੱਡਾ ਯੋਗਦਾਨ ਆ, ਬੱਚਾ ਬੱਚੀ ਦਾ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ ਹਰੇਕ ਦਾ, ਕਿਉਂਕਿ ਗੁਪਤ ਰਾਸ਼ੀ ਵੀ ਆਈ ਹੈ ਤੇ ਹੋਰ ਵੀ ਮਾਇਆ ਖੁੱਲੇ ਡੁੱਲੇ ਦਿਲ ਨਾਲ ਇੱਥੇ ਆਈ ਆ। ਤੇ ਬਾਕੀ ਜਿਹੜੀ ਹੜ੍ਹ ਪ੍ਰਭਾਵਿਤ ਇਲਾਕੇ ਖਾਤਰ ਜਿਹੜਾ ਬੀਜ ਦੀ ਲੋੜ ਸੀਗੀ, ਉਹਦੀ ਸੇਵਾ ਆਪਣੇ ਪ੍ਰਧਾਨ ਜੀ ਨੇ ਇਕੱਠੀ ਕੀਤੀ ਸੀਗੀ। ਮੰਨ ਲਓ ਉਹਦੇ ਵਿੱਚ ਵੀ ਨਗਰ ਦਾ ਯੋਗਦਾਨ ਬਹੁਤ, ਸਾਰੇ ਨਗਰ ਦਾ ਯੋਗਦਾਨ ਹੈ। ਸੋ ਅਸੀਂ ਸੋ ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਆਂ। ਬਾਕੀ ਦੋਸਤੋ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ, ਜਿਹੜਾ ਆਪਣੇ ਹੜ੍ਹ ਪ੍ਰਭਾਵਿਤ ਏਰੀਆ ਜਿੱਥੇ ਕੋਈ ਲੋੜ ਆ, ਨਗਰਾਂ ਦੇ ਵਿੱਚੋਂ ਹੋਰ ਵੀ ਸੇਵਾ ਜਾਣੀ ਆ ਆਸੇ ਪਾਸਿਆਂ ਤੋਂ, ਉਹਨਾਂ ਨੂੰ ਅਸੀਂ ਅਪੀਲ ਕਰਦੇ ਆਂ, ਬੇਨਤੀ ਕਰਦੇ ਆਂ, ਪਹਿਲਾਂ ਤੁਸੀਂ ਜਾ ਕੇ ਆਓ ਜਿਹੜੀ ਜਗ੍ਹਾ ਤੇ ਕੋਈ ਡੀਜ਼ਲ ਦੀ ਲੋੜ ਆ, ਵੀ ਜਿੱਥੇ ਕੋਈ ਮੰਨ ਲਓ ਵੀ ਪੱਧਰ ਹੋ ਰਿਹਾ, ਗਰੀਬ ਇਨਸਾਨ ਹੈ, ਕਈਆਂ ਤੋਂ ਬਈ ਜਿਹੜੇ ਆਪਣੇ ਕਿਸਾਨ ਹੈ ਉਹਨਾਂ ਤੋਂ ਵੀ ਨਹੀਂ ਪੱਧਰ ਹੋ ਸਕਦੀ ਆਪ ਆਪਣੇ ਆਪ ਤੋਂ, ਉਹ ਜਗ੍ਹਾ ਵੇਖ ਕੇ ਉੱਥੇ ਤੁਸੀਂ ਡੀਜ਼ਲ ਦੀ ਸੇਵਾ ਕਰ ਸਕਦੇ ਹੋ, ਕਿਉਂਕਿ ਪਹਿਲਾਂ ਉੱਥੋਂ ਲੋਕੇਸ਼ਨ ਨੂੰ ਵੇਖ ਕੇ ਆਓ, ਜਾ ਕੇ ਆਓ ਜਿਹੜੀ ਜਗ੍ਹਾ ਤੇ ਲੋੜ ਆ। ਸੋ ਆਪਣਾ ਸਾਰਿਆਂ ਦਾ ਭਾਈ ਫਰਜ਼ ਹੈ। ਅਸੀਂ ਫੇਰ ਤੋਂ ਸਾਰੇ ਨਗਰ ਦਾ, ਮੜਾਕ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।